ਅਕਸਰ ਸਿਆਣੇ ਕਹਿੰਦੇ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਇਹ ਕਹਾਵਤ ਇਹਨਾਂ ਨੌਜਵਾਨਾਂ ਨੇ ਸੱਚ ਕਰ ਦਿਖਾਈ ਆ। ਮੋਟੇ ਪੈਸੇ ਖਰਚ ਕੇ ਸ਼ੌਂਕ ਲਈ ਟਰਾਲੀਆਂ ਕਰਾਈਆਂ ਹਾਈਟੈਕ, ਜਾਨੀ ਮੋਡੀਫਿਕੇਸ਼ਨ ਵਾਲੇ ਤਾਂ ਵੱਟ ਕੱਢ ਦਿੱਤੇ ਆ। ਤੇ ਤੁਸੀਂ ਤਸਵੀਰਾਂ ਦੇਖੋਗੇ ਤੇ ਟਰਾਲੀ ਦੇ ਵਿੱਚ ਹੀ ਐਰੋ, ਟਰਾਲੀ ਦੇ ਵਿੱਚ ਵਾਸ਼ ਮਸ਼ੀਨ, ਨਾਲ ਏਸੀ, ਐਲਈਡੀ ਤੇ ਇੰਟੀਰੀਅਰ ਬਿਲਕੁਲ ਜਿਹੜੇ ਆਰਕੀਟੈਕਟਾਂ ਨੂੰ ਫੇਲ ਕਰਦਾ। ਇੰਟੀਰੀਅਰ ਆਈਡੀਆ ਕਿੱਥੋਂ ਆਏ, ਸਾਰੀ ਗੱਲਬਾਤ ਸੁਣਾਉਂਦੇ ਆ ਤੁਹਾਡੇ ਨਾਲ, ਗੱਲਬਾਤ ਕਰਦੇ ਆ ਕਿ ਕਈ ਵਾਰ ਇਹ ਲੋਕ ਵੀ ਕਹਿੰਦੇ ਆ ਵੀ ਇਹ ਫਜ਼ੂਲ ਖਰਚੀ ਆ, ਫੁਕਰਾਪਨ ਆ। ਕੀ ਸੋਚਦੇ ਨੇ ਨੌਜਵਾਨ, ਕਿਉਂ ਇੰਨਾ ਪੈਸਾ ਖਰਚਦੇ ਨੇ, ਕੀ ਕਾਰਨ ਆ? ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਇਹਨਾਂ ਨੌਜਵਾਨਾਂ ਦੇ ਨਾਲ। ਸੋ ਕਰਦੇ ਆ ਆਪਾਂ ਗੱਲਬਾਤ।
ਇੰਟੀਰੀਅਰ ਦੇਖ ਕੇ ਮਨ ਖੁਸ਼ ਹੋ ਜਾਂਦਾ। ਦੇਖੋ, ਵਾਸ਼ ਮਸ਼ੀਨ ਆ, ਇਹ ਤੁਸੀਂ ਦੇਖ ਸਕਦੇ ਹੋ, ਇਹ ਐਰੋ ਆ, ਉਹਦੇ ਨਾਲ ਅ, ਗੁਰਬਾਣੀ ਚੱਲ ਰਹੀ ਆ, ਅ, ਢਾਡੀ ਜਥੇ ਲੱਗੇ ਹੋਏ ਆ, ਬਾਈ ਬੈਠੇ ਆ, ਇਹਦੇ ਚ ਸਾਰਾ ਪਲੱਗ ਅਲੱਗ-ਅਲੱਗ ਜਿਹੜੇ ਪਲੱਗ ਆ। ਤੇ ਬਾਈ ਨਾਲ ਗੱਲਬਾਤ ਕਰਦੇ ਵੀ ਪੈਸੇ ਕਿੰਨੇ ਲੱਗੇ ਆ, ਖਰਚਾ ਕਿੰਨਾ ਕੁ ਲੱਗਿਆ ਵਾ। ਸੋ ਬਹਿ ਗਏ ਜੀ, ਬਹਿ ਗਏ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਨਾਮ ਕੀ ਆਪਣਾ ਸੀ?
ਮਨਜੀਤ ਸਿੰਘ ਜੀ।
ਕਿੱਥੋਂ ਪਹੁੰਚੇ?
ਇਹ ਪੰਡੋਰੀ ਗੋਲਾ, ਜ਼ਿਲ੍ਹਾ ਤਰਨਤਾਰਨ।
ਯਾਰ, ਤਰਨਤਾਰਨ, ਮਾਝਾ, ਇਹ ਸਾਰੇ ਏਰੀਆਂ 'ਚ ਇਹਨਾਂ ਨੇ ਮੱਲਿਆ।
ਇਹ ਸਾਰਾ ਪੀਬੀ ਛਿਆਲੀ ਆ ਜੀ।
ਪੀਬੀ ਛਿਆਲੀ ਆ।
ਹਾਂਜੀ।
ਤੇ ਕਿਵੇਂ ਦੇਖਦੇ ਹੋ, ਕਿੰਨਾ ਖਰਚਾ ਲੱਗ ਗਿਆ?
ਖਰਚਾ ਇਹ ਟਰਾਲੀ ਦੇ ਉੱਪਰ ਸਾਢੇ ਚਾਰ ਲੱਖ ਰੁਪਏ ਦੀ ਲਾਗਤ ਆ ਗਈ।
ਹੂੰ।
ਤੇ ਇਹਦੇ ਵਿੱਚ ਲਾ ਲਓ ਵੀ ਸਾਨੂੰ ਥੋੜ੍ਹੀ ਕਮਰੇ ਦੀ ਦਿੱਕਤ ਦਾ ਕਰਕੇ ਇਹ ਟਰਾਲੀ ਤਿਆਰ ਕੀਤੀ ਆਪਾਂ। ਇਹਦੇ ਵਿੱਚ ਸਾਰੀਆਂ ਸਹੂਲਤਾਂ ਆਪਾਂ ਨੂੰ, ਜਿੱਦਾਂ wash basin, R O, L E D, ਪੱਖੇ, ਏ ਸੀ, ਇਸ ਤੋਂ ਇਲਾਵਾ ਪੂਰੀਆਂ ਸਹੂਲਤਾਂ ਇਹਦੇ ਵਿੱਚ, ਕੋਈ ਸਾਨੂੰ ਪਰੇਸ਼ਾਨੀ ਨਹੀਂ।
ਹੂੰ।
ਹਾਂਜੀ।
ਤੇ ਫਿਰ ਜਦੋਂ ਸੀਜ਼ਨ ਤੋਂ ਬਾਅਦ ਫਿਰ ਜਦੋਂ ਹੁਣ ਹੋਲਾ ਮਹੱਲਾ ਚਾਰ ਪੰਜ ਦਿਨ ਲਾ ਕੇ ਚਲੇ ਗਏ, ਉਸ ਤੋਂ ਬਾਅਦ ਫਿਰ ਇੱਕ ਕੰਮ ਹੁੰਦਾ?
ਨਹੀਂ, ਇਹ ਟਰਾਲਾ ਮਤਲਬ ਕਿ ਫਿਕਸ ਹੀ, ਇਹਨੂੰ ਆਪਾਂ ਖੋਲ੍ਹਣਾ ਨਹੀਂ ਆ, ਆਪਣਾ ਖੇਤੀਬਾੜੀ 'ਚ ਨਹੀਂ ਵਰਤਦੇ।
ਹੂੰ।
ਇਹ ਸਾਲ ਦੇ ਦੌਰਾਨ ਪੰਜ ਛੇ ਯਾਤਰਾ ਇਸ ਟਰਾਲੇ ਤੋਂ ਕਰੀ ਦੀਆਂ ਆਪਾਂ।
ਕਿਹੜੀਆਂ ਕਿਹੜੀਆਂ ਯਾਤਰਾ ਕਰਦੇ ਹੋ?
ਇਹ ਤੋਂ ਫ ਇਹ ਅਨੰਦਪੁਰ ਸਾਹਿਬ ਤੋਂ ਸਿਵਾ ਫਤਿਹਗੜ੍ਹ ਸਾਹਿਬ, ਬਾਬਾ ਬਕਾਲਾ ਸਾਹਿਬ, ਖਡੂਰ ਸਾਹਿਬ, ਬਾਬਾ ਬੁੱਢਾ ਸਾਹਿਬ, ਸ੍ਰੀ ਮੁਕਤਸਰ ਸਾਹਿਬ, ਜਿੰਨੇ ਵੀ ਸਾਲ ਦੇ ਵਿੱਚ ਧਾਰਮਿਕ ਤਿਉਹਾਰ ਆਉਂਦੇ ਆ, ਉਹ ਸਾਰੀਆਂ ਉੱਥੇ ਲੈ ਕੇ ਪਹੁੰਚੀਦਾ ਜੀ।
ਐਡਵਾਂਟੇਜ ਵੀ ਹੈ, ਜਿੱਦਾਂ ਵੀ ਦੇਖੋ ਫ- ਅੱਗ ਵੀ ਫੜ ਸਕਦਾ, ਕੁਝ ਹੋ ਵੀ ਸਕਦਾ, ਫਿਰ ਇਹਦਾ ਧਿਆਨ ਵੀ ਰੱਖਣਾ ਪੈਂਦਾ।
ਨਹੀਂ, ਇੱਦਾਂ ਹੈ ਜੀ, ਮਤਲਬ ਕਿ ਇਹ ਤਿਆਰੀ ਕਰਨ ਲੱਗਿਆ ਪੂਰੀ ਸੇਫਟੀ ਰੱਖੀ ਇਹ ਚੀਜ਼ ਦੀ। ਜਿੰਨੀ ਵੀ ਵਾਇਰਿੰਗ ਹੈ ਉਹਦੇ 'ਤੇ ਵਾਇਰ ਚੜ੍ਹਾ ਕੇ ਬਹੁਤ ਮਤਲਬ ਕਿ ਧਿਆਨ ਦੇ ਨਾਲ ਸਾਰਾ ਕੁਛ ਕੀਤਾ ਗਿਆ। ਤੁਹਾਨੂੰ ਪਤਾ ਅੱਜ ਹੀ ਮੀਂਹ ਆ ਜੇ, ਲੋਹਾ ਵਾ, ਗਿੱਲਾ ਵੀ ਹੋ ਸਕਦਾ, ਕੁਛ ਵੀ ਹੋ ਸਕਦਾ ਵਾ, ਸਾਰੀ ਚੀਜ਼ ਨੂੰ ਸੇਫਟੀ ਧਿਆਨ ਵਿੱਚ ਰੱਖਿਆ ਗਿਆ।
ਜਿੱਦਾਂ ਵਾਇਰਿੰਗ ਕੀਤੀ ਗਈ ਹੈ, ਜੇ ਕਿਤੇ ਮੰਨ ਲਓ ਸ਼ਾਰਟ ਸਰਕਟ ਹੋ ਜਾਏ ਜਾਂ ਕੁਝ ਹੋ ਜਾਏ, ਫਿਰ ਨੁਕਸਾਨ ਤੇ ਧਿਆਨ ਰੱਖਿਆ ਜਾਵੇ।
ਹਾਂ, ਇਸੇ ਚੀਜ਼ ਦਾ ਧਿਆਨ ਰੱਖਿਆ ਗਿਆ ਨਾ ਵੀ ਸ਼ੋਰਟ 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 ਸਰਕਟ ਤੋਂ ਕੁਛ ਵੀ ਹੋ ਸਕਦਾ ਵਾ, ਬਸ ਸ਼ੋਰਟ ਸਰਕਟ ਨਾਲ ਸਾਰੀ ਵਾਇਰਿੰਗ ਦੇ ਉੱਪਰ ਵਾਇਰ ਚੜ੍ਹਾਈ ਗਈ। ਹਾਂਜੀ।
ਤੇ ਅ, ਫਿਰ ਕਈ ਕਈ ਲੋਕੀ ਮਤਲਬ ਕਈ ਤਰੀਕੇ ਨਾਲ ਗੱਲਾਂ ਵੀ ਅ, ਮਜ਼ਾਕ ਵੀ ਉਡਾ ਦਿੰਦੇ ਜਾਂ ਕਈ ਕਰ ਸਰਕਾਸਟਿਕ ਵੀ ਕਰ ਦਿੰਦੇ ਵੀ ਯਾਰ ਇਹ ਕੀ ਫੁਕਰਾਪਣ, ਕਿਵੇਂ ਦੇਖਦੇ ਹੋ ਇਸ ਨੂੰ?
ਵੇਖੋ ਜੀ, ਮਤਲਬ ਕਿ ਹਰ ਇੱਕ ਦੀ ਆਪੋ ਆਪਣੀ ਸੋਚ ਹੈ ਜੀ, ਹੈ ਨਾ ਜੀ। ਫੁਕਰਾਪਣ ਇੱਕ ਅਲੱਗ ਚੀਜ਼ ਆ, ਆਪਾਂ ਨੂੰ ਇਹ ਚੀਜ਼ ਦੀ ਲੋੜ ਹੀ ਆਪਾਂ ਤਿਆਰ ਕੀਤਾ ਵਾ। ਬਾਕੀ ਤੁਸੀਂ ਸ ਦੁਨੀਆ ਨੂੰ ਸੰਤੁਸ਼ਟ ਨਹੀਂ ਕਰ ਸਕਦੇ, ਜ਼ਰੂਰੀ ਨਹੀਂ ਪਿਆ ਇਸ ਕੰਮ ਤੋਂ। ਤੁਸੀਂ ਜ਼ਿੰਦਗੀ ਦੇ ਵਿੱਚ ਕੋਈ ਵੀ ਕੰਮ ਕਰਦੇ ਜੇ, ਤੁਸੀਂ ਹਰ ਇੱਕ ਨੂੰ ਸੰਤੁਸ਼ਟ ਨਹੀਂ ਕਰ ਸਕਦੇ। ਬਾਕੀ ਜੋ ਤੁਹਾਡਾ ਚੰਗਾ ਲੱਗਦਾ ਤੁਸੀਂ ਉਹ ਕਰੋ, ਦੁਨੀਆ ਦੀ ਪਰਵਾਹ ਮੇਰੇ ਹਿਸਾਬ ਨਾਲ ਤਾਂ ਨਹੀਂ ਕਰਨੀ ਚਾਹੀਦੀ।
ਸਾਰੇ ਕੰਟਰੀਬਿਊਟ ਕਰਦੇ ਨੇ, ਇਕੱਲਾ ਤੁਸੀਂ ਤਿਆਰ ਕਰੋ?
ਨਹੀਂ ਨਹੀਂ, ਆਪਣੇ ਸਾਰੇ ਰਲ ਵੀਰਾਂ ਨੇ ਰਲ ਮਿਲ ਕੇ ਤਿਆਰ ਕੀਤਾ ਜੀ। ਹਾਂਜੀ, ਇਹਨੂੰ ਸਾਰੇ ਵੀਰਾਂ ਦਾ ਸਹਿਯੋਗ ਹੈ। ਹਾਂਜੀ।
ਸੋ ਬਾਈ ਉਹਨਾਂ ਨੇ ਦੱਸਿਆ ਵੀ ਇਹ ਸਾਰੇ ਰਲ ਮਿਲ ਕੇ ਸਹਿਯੋਗ ਕਰਦੇ ਆ ਤੇ ਇੱਕ ਮਤਲਬ ਮਨ 'ਚ ਖੁਸ਼ੀ ਹੈ, ਇੱਕ ਆਪਣਾ ਕਹਿ ਸਕਦੇ ਹਾਂ ਇੱਕ ਸ਼ੌਂਕ ਆ ਵੀ ਜੇ ਆਪਾਂ ਨਸ਼ਿਆਂ ਤੋਂ ਦੂਰ ਰਹਿ ਕੇ ਕੁਝ ਅਲੱਗ ਕਰਕੇ ਦਿਖਾਉਂਦੇ ਆ। ਤੇ ਇੱਕ ਤੋਂ ਬਹੁਤ ਵੱਡੀ ਇੱਕ ਮੈਂ ਗੱਲ ਜਿਹੜੀ ਮੈਂ ਸ਼ੁਰੂ ਤੇ ਹੀ ਕਹੀ ਸੀਗੀ ਵੀ ਰਹਿਣ ਤੇ ਵੀ ਇੱਕ ਵਿਵਸਥਾ ਦੇ ਵਿੱਚ ਨਾ ਸ਼ੋਰਟੇਜ ਆ ਜਾਂਦੀ, ਕਿਉਂਕਿ ਕਿਉਂਕਿ ਇੰਟੀਰੀਅਰ ਦੇਖ ਕੇ ਮਨ ਖੁਸ਼ ਹੋ ਜਾਂਦਾ। ਦੇਖੋ, ਵਾਸ਼ ਬੇਸਿਨ ਆ, ਇਹ ਤੁਸੀਂ ਦੇਖ ਸਕਦੇ ਹੋ, ਇਹ ਐਰੋ ਆ, ਉਹਦੇ ਨਾਲ ਗੁਰਬਾਣੀ ਚੱਲ ਰਹੀ ਆ, ਢਾਡੀ ਜਥੇ ਲੱਗੇ ਹੋਏ ਆ, ਬਾਈ ਬੈਠੇ ਆ, ਇਹਦੇ ਚ ਸਾਰਾ ਪਲੱਗ ਅਲੱਗ-ਅਲੱਗ ਜਿਹੜੇ ਪਲੱਗ ਆ ਚਾਰਜਿੰਗ ਕਰਨ ਲਈ।
ਵਾ ਇਹ ਲਾ ਲਓ ਵੀ ਹਰ ਇੱਕ ਬੰਦੇ ਦੇ ਕੋਲ ਅੱਜ ਕੱਲ੍ਹ ਮੋਬਾਇਲ ਜ਼ਰੂਰੀ ਆ ਜੀ। ਬਾਕੀ ਕਈਆਂ ਦੇ ਕੋਲ ਨਹੀਂ ਵੀ ਪ੍ਰਬੰਧ ਹੁੰਦਾ ਚਾਰਜ ਕਰਦਾ, ਅਸੀਂ ਹਰ ਇੱਕ ਨੂੰ ਜਿਹੜਾ ਵੀ ਕੋਈ ਸਾਡੇ ਕੋਲ ਆਉਂਦਾ ਵਾ, ਅਸੀਂ ਉਹਦਾ ਫੋਨ ਚਾਰਜ ਕਰਕੇ ਦਿੰਦੇ ਹਾਂ। ਜੇ ਉਹਨੂੰ ਹੋਰ ਵੀ ਕਿਸੇ ਦੀ ਲੋੜ ਹੋਵੇ, ਜਿੱਥੋਂ ਤੱਕ ਅਸੀਂ ਕਰ ਸਕਦੇ ਉਹਦੀ ਹੈਲਪ ਕਰੀਦੀ ਹੈ ਜੀ।
ਫਿਰ ਸੀਸੀਟੀਵੀ ਵੀ ਲਗਵਾਇਆ?
ਹਾਂਜੀ, ਕੈਮਰੇ ਸੀਸੀਟੀਵੀ ਲੱਗੇ ਆ, ਉੱਪਰ ਪੱਖੇ ਵੀ ਲੱਗੇ ਆ, ਹਰ ਇੱਕ ਤਰ੍ਹਾਂ ਦੀ ਸੁਵਿਧਾ ਉਪਲਬਧ ਹੈ ਜੀ।
ਏਸੀ ਉਸੀ ਸਾਰਾ ਕੁਝ?
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ, ਇੰਟੀਰੀਅਰ ਤਾਂ ਮੈਂ ਤੁਹਾਨੂੰ ਦਿਖਾਈ ਦਿੱਤਾ, ਬਾਕੀ ਤੁਸੀਂ ਕੀ ਸੋਚਦੇ ਹੋ? ਤੁਹਾਡੀ ਜਿਹੜੀ ਰਾਏ ਆ ਤੁਸੀਂ ਜ਼ਰੂਰ ਕਮੈਂਟਾਂ 'ਚ ਸਾਡੇ ਤੱਕ ਭੇਜ ਸਕਦੇ ਹੋ। ਧੰਨਵਾਦ।